ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਬਾਬਾ ਬਲਵੰਤ ਸਿੰਘ ਜੀ ਸਿੱਧਵਾਂ ਬੇਟ ਤੋਂ ਹੁੰਦੇ ਹੋਏ ਪਿੰਡ ਕਿਸਨਪੁਰਾ ਪਹੁੰਚੇ, ਅੱਗੇ ਗੁਰਦੁਆਰਾ ਸਾਹਿਬ ਵਿੱਚ ਪਹਿਲਾਂ ਹੀ ਸੰਤ ਵਿਸਾਖਾ ਸਿੰਘ ਜੀ ਨਾਲ ਮੇਲ ਹੋਇਆ। ਸੰਤ ਵਿਸਾਖਾ ਸਿੰਘ ਜੀ ਨੇ ਪੁੱਛਿਆ, ਭਾਈ ਕਿੱਥੋਂ ਆਇਆ ਹੈ? ਤਾਂ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਬੇਨਤੀ ਕੀਤੀ। ਸੰਤ ਬਾਬਾ ਅਜੈਬ ਸਿੰਘ ਜੀ ਲੰਮੇ ਜੱਟਪੁਰੇ ਤੋਂ ਗੁਰਦੁਆਰਾ ਪੰਜੂਆਣਾ ਸਾਹਿਬ ਤੋਂ ਮੈਂ ਆਇਆ ਹਾਂ। ਸੰਤ ਵਿਸਾਖਾ ਸਿੰਘ ਜੀ ਕਹਿਣ ਲੱਗੇ, ਜੀ ਆਇਆਂ ਨੂੰ ਭਾਈ, ਚਲੋ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਨਮਸਕਾਰ ਕਰੋ। ਸਤਿਗੁਰੂ ਨੂੰ ਨਮਸਕਾਰ ਕਰਕੇ ਫਿਰ ਆ ਕੇ ਲੰਗਰ ਦੇ ਵਿੱਚ ਭਾਈ ਜਲ ਪਾਣੀ ਛਕ ਲਵੋ। ਇਹ ਵਚਨ ਸੰਤ ਬਾਬਾ ਵਿਸਾਖਾ ਸਿੰਘ ਜੀ ਨੇ ਬਾਬਾ ਬਲਵੰਤ ਸਿੰਘ ਜੀ ਨੂੰ ਕਰੇ। ਬਾਬਾ ਬਲਵੰਤ ਸਿੰਘ ਜੀ ਹੁਕਮ ਮੰਨ ਕੇ ਦਰਬਾਰ ਸਾਹਿਬ ਦੇ ਵਿੱਚ ਨਮਸਕਾਰ ਕੀਤੀ ਤੇ ਲੰਗਰ ਵਿੱਚ ਗਏ, ਜਾ ਕੇ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕ ਕੇ ਬਾਹਰ ਆ ਕੇ ਬਾਬਾ ਬਲਵੰਤ ਸਿੰਘ ਜੀ ਚੌਂਕੜਾ ਮਾਰ ਕੇ ਬੈਠ ਜਾਂਦੇ ਨੇ ਅਤੇ ਸਿਮਰਨ ਕਰਨ ਲੱਗ ਜਾਂਦੇ ਨੇ। ਫਿਰ ਇੱਕ ਸਿੰਘ ਆਇਆ, ਉਹਨੇ ਆ ਕੇ ਬਾਬਾ ਬਲਵੰਤ ਸਿੰਘ ਜੀ ਨੂੰ ਕਹਿਣ ਲੱਗਿਆ, ਭਾਈ ਸਾਹਿਬ, ਤੁਹਾਨੂੰ ਬਾਬਾ ਜੀ ਬੁਲਾ ਰਹੇ ਨੇ। ਤਾਂ ਬਾਬਾ ਬਲਵੰਤ ਸਿੰਘ ਜੀ ਉੱਠ ਕੇ ਉਹ ਸਿੰਘ ਦੇ ਨਾਲ ਤੁਰ ਪੈਂਦੇ ਹਨ। ਜਿੱਥੇ ਬਾਬਾ ਵਿਸਾਖਾ ਸਿੰਘ ਜੀ ਕਮਰੇ ਵਿੱਚ ਬੈਠੇ ਸੀ, ਉੱਥੇ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਜਾ ਕੇ ਸੰਤ ਵਿਸਾਖਾ ਸਿੰਘ ਜੀ ਨੂੰ ਫਤਿਹ ਬੁਲਾਈ। ਫਤਿਹ ਬੁਲਾ ਕੇ ਜਦੋਂ ਖੜ ਗਏ, ਸੰਤ ਵਿਸਾਖਾ ਸਿੰਘ ਜੀ ਨੇ ਕਿਹਾ, ਆਜੋ ਭਾਈ, ਇੱਥੇ ਬੈਠੋ।
ਤੁਹਾਡਾ ਨਾਮ ਕੀ ਹੈ? ਬਾਬਾ ਬਲਵੰਤ ਸਿੰਘ ਜੀ ਨੇ ਕਿਹਾ ਜੀ, ਮੇਰਾ ਨਾਮ ਬਲਵੰਤ ਸਿੰਘ ਹੈ ਜੀ। ਕਿਹੜਾ ਪਿੰਡ ਹੈ ਭਾਈ ਤੇਰਾ? ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਮਲੌਦ ਦੇ ਕੋਲੇ ਪਿੰਡ ਸਿਉੜਾ ਪਿੰਡ ਆ ਮੇਰਾ। ਅੱਛਾ ਭਾਈ, ਤੁਸੀਂ ਕਿੰਨਾ ਕੁ ਚਿਰ ਸੰਤ ਬਾਬਾ ਅਜਾਇਬ ਸਿੰਘ ਜੀ ਦੇ ਕੋਲ ਲਾ ਕੇ ਆਏ ਹੋ? ਕਿੰਨਾ ਸਮਾਂ ਹੋ ਗਿਆ ਤੁਹਾਨੂੰ ਉੱਥੇ? ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਬਾਬਾ ਜੀ ਸਾਨੂੰ ਇੱਕ ਸਾਲ ਤੋਂ ਥੋੜਾ ਚਿਰ ਉੱਤੇ ਹੋ ਗਿਆ ਉੱਥੇ ਆਇਆਂ ਨੂੰ। ਤਾਂ ਸੰਤ ਵਿਸਾਖਾ ਸਿੰਘ ਜੀ ਕਹਿਣ ਲੱਗੇ, ਉੱਥੇ ਫਿਰ ਤੁਸੀਂ ਕਿਹੜੀ ਡਿਊਟੀ ਕਰਦੇ ਸੀ, ਕੀ ਕੀ ਕੰਮ ਕਰਦੇ ਸੀ? ਬਾਬਾ ਜੀ ਕਹਿਣ ਲੱਗੇ, ਡਿਊਟੀ ਸਾਡੀ ਲੰਗਰ ਵਿੱਚ ਵੀ ਸੇਵਾ ਕਰਨ ਦੀ ਰਹੀ ਹੈ ਜੀ, ਡਾਲੀ ਵੀ ਕਰਦੇ ਰਹੇ ਹਾਂ ਅਸੀਂ, ਅਤੇ ਜਿਹੜਾ ਸਮਾਂ ਸਾਨੂੰ ਸੰਥਿਆ ਕਰਨ ਦਾ ਹੁੰਦਾ ਸੀ ਉਹ ਆਸਾ ਦੀ ਵਾਰ ਦੇ ਨਾਲ ਹੀ ਮੈਨੂੰ ਆਪਦੇ ਕਮਰੇ ਦੇ ਵਿੱਚ ਸੰਤ ਅਜਾਇਬ ਸਿੰਘ ਜੀ ਕੋਲੇ ਬੁਲਾ ਕੇ ਮੇਰੀ ਸੰਥਿਆ ਰੋਜ਼ ਕਰਾਉਂਦੇ ਹੁੰਦੇ ਅੰਮ੍ਰਿਤ ਵੇਲੇ। ਸੰਥਿਆ ਕਰਕੇ ਫਿਰ ਮੈਂ ਡਾਲੀ ਨੂੰ ਚਲਿਆ ਜਾਂਦਾ ਸੀਗਾ। ਡਾਲੀ ਤੋਂ ਆ ਕੇ ਫਿਰ ਲੰਗਰ ਦੇ ਵਿੱਚ ਸੰਗਤਾਂ ਦੀ ਸੇਵਾ ਕਰਨੀ, ਬਾਬਾ ਜੀਆਂ ਦੀ ਸੇਵਾ ਕਰਨੀ, ਜਲ ਪਾਣੀ ਛਕਾਉਣਾ, ਅਤੇ ਫਿਰ 1 ਵਜੇ ਤੇ ਬਾਅਦ ਫਿਰ ਇਸ਼ਨਾਨ ਪਾਣੀ ਕਰਕੇ ਫਿਰ ਮੈਂ ਆਪਦੇ ਆਸਣ ਤੇ ਚਲਿਆ ਜਾਂਦਾ ਸੀ ਜੀ। ਉੱਥੇ ਜਾ ਕੇ ਫਿਰ ਮੈਂ ਜਿਹੜਾ ਨਿਤਨੇਮ ਰਹਿੰਦਾ ਸੀ ਹੁੰਦਾ ਮੇਰਾ, ਮੈਂ ਉਹ ਨਿਤਨੇਮ ਕਰਨ ਲੱਗ ਜਾਂਦਾ ਸੀ। ਫਿਰ ਜਦੋਂ ਸ਼ਾਮ ਦਾ ਦੀਵਾਨ ਦਾ ਸਮਾਂ ਹੋਣ ਵਾਲਾ ਹੁੰਦਾ, ਫਿਰ ਲੰਗਰ ਵਿੱਚ ਆ ਕੇ ਮੈਂ ਸੰਗਤਾਂ ਨੂੰ ਚਾਹ ਛਕਾਉਣੀ, ਨਾਲੇ ਆਪ ਛਕ ਕੇ ਫਿਰ ਦਰਬਾਰ ਵਿੱਚ ਚਲੇ ਜਾਣਾ। ਦਰਬਾਰ ਵਿੱਚ ਜਾ ਕੇ ਉੱਥੇ ਕੀਰਤਨ ਸਰਵਣ ਕਰਨਾ, ਸੂਰਜ ਪ੍ਰਕਾਸ਼ ਦੀ ਜੋ ਰੋਜ਼ ਹੀ ਸ਼ਾਮ ਨੂੰ ਕਥਾ ਹੁੰਦੀ ਹੁੰਦੀ, ਉਹ ਕਥਾ ਸਰਵਣ ਕਰਦੇ ਸੀ।
ਉਸ ਤੋਂ ਉਪਰੰਤ ਫਿਰ ਨਿਤਨੇਮ, ਨਿਤਨੇਮ ਤੋਂ ਬਾਅਦ ਦਰਬਾਰ ਸਾਹਿਬ ਦੀ ਸਾਰੀ ਸਫਾਈ ਕਰਾ ਕੇ ਫਿਰ ਅਸੀਂ ਜਲ ਪਾਣੀ ਛਕ ਕੇ ਬਾਹਰ ਅੰਦਰ ਚਲੇ ਜਾਂਦੇ, ਆ ਕੇ ਫਿਰ ਆਸਣ ਤੇ ਆ ਜਾਂਦੇ। ਇਹ ਡਿਊਟੀ ਸੀ ਜੀ ਸਾਡੀ। ਸੰਤ ਵਿਸਾਖਾ ਸਿੰਘ ਜੀ ਕਹਿੰਦੇ, ਠੀਕ ਹੈ ਭਾਈ, ਹੁਣ ਸਾਨੂੰ ਇਉਂ ਦੱਸ ਵੀ ਤੈਂ ਕਿਹੜੇ ਕਿਹੜੇ ਗ੍ਰੰਥਾਂ ਦੀ ਬਾਬਾ ਜੀ ਤੋਂ ਸੰਥਿਆ ਕਰ ਲਈ, ਕਿਹੜਿਆਂ ਦੀ ਰਹਿੰਦੀ ਹੈ? ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਤਕਰੀਬਨ ਅਸੀਂ ਧਾਰਮਿਕ ਗ੍ਰੰਥਾਂ ਦੀ ਸਾਰਿਆਂ ਦੀ ਹੀ ਸੰਥਿਆ ਤਕਰੀਬਨ ਬਾਬਾ ਜੀ ਤੋਂ ਕਰ ਲਈ ਹੈ। ਹੁਣ ਸਾਨੂੰ ਬਾਬਾ ਜੀ ਹੋਰ ਧਰਮਾਂ ਦੇ ਵੀ ਗ੍ਰੰਥ ਕਈ ਵਾਰੀ ਦੇ ਦਿੰਦੇ ਸੀ ਵੀ ਇਹਨਾਂ ਵਿੱਚੋਂ ਵੀ ਭਾਈ ਜਿਹੜੀ ਤੁਹਾਡੇ ਮਨ ਨੂੰ ਲੱਗਦੀ ਹੈ, ਇਹਦੇ ਵਿੱਚੋਂ ਵੀ ਭਾਈ ਪੜ੍ਹਿਆ ਕਰੋ, ਇਹ ਵੀ ਤੁਹਾਡੇ ਜ਼ਿੰਦਗੀ ਵਿੱਚ ਕਿਤੇ ਕੰਮ ਆਇਆ ਕਰੂਗੀ। ਇਸ ਤਰ੍ਹਾਂ ਫਿਰ ਅਸੀਂ ਹੋਰ ਗ੍ਰੰਥ ਵੀ, ਬਾਬਾ ਜੀ ਕੋਲੇ ਬੇਅੰਤ ਗ੍ਰੰਥ ਪਏ ਸੀ, ਉਹ ਵੀ ਪੜ੍ਹਨ ਲੱਗ ਜਾਂਦੇ ਸੀ। ਇਸ ਤਰ੍ਹਾਂ ਬਾਬਾ ਜੀ ਕੋਲੇ ਅਸੀਂ ਵਿੱਦਿਆ ਪੜ੍ਹਦੇ ਬੜੇ ਖੁਸ਼ ਰਹਿੰਦੇ ਸੀ। ਬਾਬਾ ਜੀ ਵੀ ਸਾਡੇ ਤੇ ਬਹੁਤ ਖੁਸ਼ ਰਹਿੰਦੇ ਸੀ। ਇਸ ਕਰਕੇ ਫਿਰ ਹੁਣ ਮਨ ਹੀ ਹੋ ਗਿਆ ਸੀ ਵੀ ਹੁਣ ਅੱਗੇ ਜਾ ਕੇ ਤੁਹਾਡਾ ਕਿਰਾਂ ਮਿਲਾਪ ਤਾਂ ਨਹੀਂ ਹੋਇਆ। ਮੈਂ ਭਿੰਡਰੀ ਜਦੋਂ ਰਹਿੰਦਾ ਸੀ ਗਿਆਨੀ ਗੁਰਬਚਨ ਸਿੰਘ ਜੀ ਕੋਲੇ, ਉੱਥੇ ਤੁਹਾਡੇ ਦਰਸ਼ਨ ਕਰੇ ਸੀ। ਤੁਸੀਂ ਉੱਥੇ ਗਏ ਸੀ, ਉੱਥੇ ਉਹਨਾਂ ਨੂੰ ਮਿਲੇ ਤੇ ਉੱਥੇ ਮੈਂ ਤੁਹਾਡੇ ਦਰਸ਼ਨ ਕੀਤੇ। ਇਸ ਕਰਕੇ ਮੈਂ ਤਾਂ ਹੀ ਤੁਹਾਡੇ ਉਦੋਂ ਬਚਨ ਸੁਣੇ। ਬਚਨ ਸੁਣਨ ਕਰਕੇ ਮੇਰੇ ਮਨ ਦੇ ਵਿੱਚ ਇਹ ਆਸ ਸੀ ਕਿ ਮੈਂ ਵੀ ਬਾਬਾ ਜੀ ਕੋਲੇ ਜਿਹੜੀ ਕੋਈ ਘਾਟ ਹੈ ਤੇ ਉਹਨਾਂ ਕੋਲੋਂ ਮੈਂ ਉਹ ਘਾਟ ਪੂਰੀ ਕਰ ਲਵਾਂ। ਇਸ ਕਰਕੇ ਮੈਂ ਫਿਰ ਤੁਹਾਡੇ ਕੋਲ ਪਹੁੰਚਣਾ ਕੀਤਾ ਹੈ। ਹੁਣ ਜਿਹੜੀ ਵੀ ਡਿਊਟੀ ਤੁਸੀਂ ਕਹੋਗੇ, ਮੈਂ ਉਹ ਡਿਊਟੀ ਕਰੂੰਗਾ। ਸੇਵਾ ਵਿੱਚ ਲਾ ਦਿਓ, ਚਾਹੇ ਅਖੰਡ ਪਾਠੀਆਂ ਵਿੱਚ ਲਾ ਦਿਓ, ਜਿਹੜੀ ਵੀ ਮਰਜ਼ੀ ਤੁਸੀਂ ਸੇਵਾ ਲਾ ਦਿਓ, ਮੈਂ ਉਹ ਸੇਵਾ ਵੀ ਕਰੂੰਗਾ। ਜਿਹੜੀ ਵੀ ਤੁਹਾਨੂੰ ਮੇਰੇ ਵਿੱਚ ਕਮੀ ਦਿਸਦੀ ਹੈ, ਉਹ ਮੇਰੀ ਕਮੀ ਤੁਸੀਂ ਬਾਬਾ ਜੀ ਪੂਰੀ ਕਰਨੀ ਹੈ। ਇਸ ਤਰ੍ਹਾਂ ਕਹਿ ਕੇ ਬਾਬਾ ਜੀ ਬੈਠ ਗਏ। ਬੈਠੇ ਬੈਠੇ ਕਹਿੰਦੇ, ਹੁਣ ਹੁਕਮ ਕਰੋ ਜੀ, ਕੀ ਹੁਕਮ ਹੈ, ਮੈਂ ਉਹਦੀ ਸੇਵਾ ਕਰਨ ਲੱਗ ਜਾਵਾਂ। ਕਹਿੰਦੇ, ਕੋਈ ਹੁਕਮ ਨਹੀਂ ਹੈ ਜੀ, ਤੁਸੀਂ ਇੱਥੇ ਬੈਠੋ, ਸਾਨੂੰ ਉਹ ਦੱਸੋ ਤੁਸੀਂ ਸਕੂਲ ਦੀ ਵਿੱਦਿਆ ਕਿੰਨੀ ਪੜ੍ਹੇ ਹੋ, ਕਿੰਨੀ ਪੜ੍ਹਾਈ ਕਰੀ ਹੈ ਤੁਸੀਂ, ਫਿਰ ਭਿੰਡਰੀ ਰਹੇ ਹੋ, ਉੱਥੇ ਕਿੰਨੀ ਪੜ੍ਹਾਈ ਕਰੀ ਹੈ, ਸਾਨੂੰ ਆਪਦੀ ਸਾਰੀ ਪਹਿਲਾਂ ਵਿੱਦਿਆ ਦੱਸੋ, ਕਿੱਥੇ ਕਿੱਥੇ ਤੁਸੀਂ ਪੜ੍ਹਾਈ ਕੀਤੀ ਹੈ। ਬਾਬਾ ਜੀ ਨੇ ਕਿਹਾ ਕਿ ਅਸੀਂ ਜਾਂ ਤਾਂ ਭਿੰਡਰੀ ਕਰੀ ਹੈ ਪੜ੍ਹਾਈ, ਜਾਂ ਫਿਰ ਅਸੀਂ ਸੰਤ ਅਜਾਇਬ ਸਿੰਘ ਜੀ ਕੋਲੇ ਕਰੀ ਹੈ ਜੀ। ਹੁਣ ਅਸੀਂ ਤੁਹਾਡੇ ਕੋਲੇ ਆਏ ਹਾਂ, ਹੋਰ ਅਸੀਂ ਕਿਤੇ ਪੜ੍ਹਾਈ ਨਹੀਂ ਕਰੀ। ਬਾਕੀ ਪਿੰਡ ਅਸੀਂ ਸੰਗਤ ਜਿਹੀ ਜੀ ਕਰਦੇ ਸੀ, ਉਹੀ ਜੀ ਵਿੱਦਿਆ ਅਸੀਂ ਉੱਥੇ ਪੜ੍ਹੀ ਜਾਂਦੇ ਸੀਗੇ ਤੇ ਨਾਲੇ ਕੀਰਤਨ ਕਰਦੇ ਸੀ। ਜਦੋਂ ਉਹਨਾਂ ਨੇ ਕਿਹਾ ਵੀ ਕੀਰਤਨ ਕਰਦੇ ਸੀ, ਤਾਂ ਸੰਤ ਵਿਸਾਖਾ ਸਿੰਘ ਜੀ ਕਹਿੰਦੇ ਕਿ ਤੁਹਾਡੀ ਇੱਕ ਤਾਂ ਡਿਊਟੀ ਇਹੀ ਹੈ, ਤੁਸੀਂ ਕੀਰਤਨ ਰੋਜ਼ ਕਰਨਾ। ਉਹ ਕਹਿੰਦੇ ਜੀ ਸਤਵਚਨ ਜੀ, ਤੁਹਾਡੀ ਡਿਊਟੀ ਹੈ, ਤੁਸੀਂ ਆਸਾ ਦੀ ਵਾਰ ਦੇ ਕੀਰਤਨ ਦੇ ਵਿੱਚ ਵੀ ਜਾਣਾ, ਸ਼ਾਮ ਨੂੰ ਜੇ ਟਾਈਮ ਲੱਗੂਗਾ ਤਾਂ ਸ਼ਾਮ ਵਾਲੇ ਵਿੱਚ ਵੀ ਤੁਸੀਂ ਕੀਰਤਨ ਕਰਨ ਜਾਣਾ। ਇੱਕ ਤਾਂ ਇਹ ਡਿਊਟੀ ਤੁਹਾਡੀ ਪੱਕੀ ਹੈ। ਦੂਸਰੀ, ਤੁਸੀਂ ਸਾਡੇ ਕੋਲੇ ਰੋਜ਼ ਆਉਣਾ ਹੈ, ਸੁਬਾਹ ਵੀ ਸ਼ਾਮ ਨੂੰ ਵੀ। ਜੇ ਸਾਨੂੰ ਕੋਈ ਲੋੜ ਹੋਇਆ ਕਰੂਗੀ, ਜਿਹੜਾ ਅਸੀਂ ਇਹ ਮਾਲਵਾ ਇਤਿਹਾਸ ਲਿਖਦੇ ਹਾਂ, ਇਹਦੇ ਵਿੱਚ ਤੁਹਾਡੀ ਮਦਦ ਦੀ ਜੋ ਲੋੜ ਹੈ, ਉਹ ਲੋੜ ਅਸੀਂ ਪੂਰੀ ਕਰਨ ਲਈ ਅਸੀਂ ਤੇਰੀ ਮਦਦ ਲਵਾਂਗੇ। ਬਾਬਾ ਜੀ ਕਹਿੰਦੇ ਠੀਕ ਆ ਜੀ, ਜਿਹੇ ਜੀ ਮੇਰੀ ਬੁੱਧੀ ਹੈ, ਜਿੰਨੀ ਕੁ ਮੈਂ ਕਰ ਸਕਦਾ ਡਿਊਟੀ ਤੁਹਾਡੇ ਚਰਨਾਂ ਵਿੱਚ ਡਿਊਟੀ ਨਿਭਾਵਾਂਗੇ। ਤੇ ਇਸ ਤਰ੍ਹਾਂ ਬਾਬਾ ਜੀ ਦੀ ਡਿਊਟੀ ਲਾ ਕੇ ਕਹਿੰਦੇ ਹੁਣ ਤੁਹਾਡਾ ਜਿਹੜਾ ਕਮਰਾ ਉਹ ਗੜਵਈ ਨੇ ਸਾਫ਼ ਕਰਤਾ, ਉਹ ਕਮਰੇ ਵਿੱਚ ਤੁਹਾਡਾ ਆਸਣ ਲੱਗਿਆ ਹੋਇਆ, ਉਸ ਕਮਰੇ ਵਿੱਚ ਚਲੇ ਜਾਓ। ਉਸ ਕਮਰੇ ਵਿੱਚ ਜਾ ਕੇ ਤੁਸੀਂ ਆਸਣ ਲਾ ਕੇ ਆਪਦਾ ਉੱਥੇ ਆਨੰਦ ਮਾਣੋ ਤੇ ਅੱਜ ਤੁਸੀਂ ਆਰਾਮ ਕਰੋ, ਕੱਲ੍ਹ ਤੋਂ ਆਪਦੀ ਜਿਹੜੀ ਡਿਊਟੀ ਹੈ ਉਹ ਡਿਊਟੀਆਂ ਕਰ ਲਿਓ। ਹੋਰ ਜਲ ਪਾਣੀ ਜਦੋਂ ਵੀ ਛਕਣਾ ਹੋਵੇ ਤੁਸੀਂ ਲੰਗਰ ਦੇ ਵਿੱਚ ਜਾ ਕੇ ਜਲ ਪਾਣੀ ਛਕ ਸਕਦੇ ਹੋ। ਲੰਗਰ ਆਪਣਾ ਦਿਨ ਤੇ ਰਾਤ 24 ਘੰਟੇ ਖੁੱਲ੍ਹਾ ਰਹਿੰਦਾ ਹੈ। ਤੁਸੀਂ ਜਦੋਂ ਵੀ ਕੁਝ ਛਕਣਾ ਹੋਵੇ ਉੱਥੇ ਜਾ ਕੇ ਲਾਂਗਰੀ ਨੂੰ ਕਹਿ ਕੇ ਛਕ ਸਕਦੇ ਹੋ। ਇਸ ਤਰ੍ਹਾਂ ਕਹਿ ਕੇ ਸੰਤ ਵਿਸਾਖਾ ਸਿੰਘ ਜੀ ਨੇ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਕਹਿ ਦਿੱਤਾ ਕਿ ਹੁਣ ਤੁਸੀਂ ਆਪਦੇ ਆਸਣ ਤੇ ਜਾਓ, ਆਪਦੇ ਆਸਣ ਤੇ ਜਾ ਕੇ ਆਰਾਮ ਕਰੋ। ਇਸ ਤਰ੍ਹਾਂ ਸੰਤ ਬਾਬਾ ਵਿਸਾਖਾ ਸਿੰਘ ਜੀ ਨੇ ਬਾਬਾ ਜੀ ਨੂੰ ਕਈ ਬਚਨ ਕੀਤੇ। ਜੋ ਇਹ ਬਚਨ ਕੀਤੇ ਨੇ, ਉਹਨਾਂ ਬਚਨਾਂ ਨੂੰ ਬਾਬਾ ਜੀ ਬੜੇ ਪਿਆਰ ਦੇ ਨਾਲ ਸੁਣ ਕੇ ਖੁਸ਼ ਹੋ ਗਏ ਕਿ ਸਾਨੂੰ ਜਿਹੜੀ ਡਿਊਟੀ ਹੁਣ ਮਿਲੀ ਹੈ, ਇਹਦੇ ਨਾਲ ਸਾਡੀ ਜਿਹੜੇ ਮਨ ਦੇ ਵਿੱਚ ਖੋਜ ਕਰਨ ਦੀ ਹੈ, ਸਾਨੂੰ ਹੋਰ ਵੀ ਇਹਦੇ ਵਿੱਚ ਮਦਦ ਹੋਵੇਗੀ। ਇਸ ਤਰ੍ਹਾਂ ਕਹਿ ਕੇ ਬਾਬਾ ਜੀ ਉੱਠ ਕੇ ਆਪਦੇ ਆਸਣ ਤੇ ਚਲੇ ਜਾਂਦੇ ਨੇ।
ਉਹ ਕੱਲ੍ਹ ਦੀ, ਅੱਜ ਦਾ ਇਹ ਸਮਾਂ ਸੰਪੂਰਨ ਹੈ, ਕੱਲ੍ਹ ਨੂੰ ਅੱਗੇ ਸਰਵਣ ਕਰ ਲੈਣੀ ਕਥਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।